ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਜੇ ਆਪਾਂ ਇੱਕ ਗੱਲ ਕਹਿਣ ਲੱਗੇ ਹਾਂ, ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਆ ਜੀ। ਤੇ ਬੈਲ ਆਈਕਨ ਜਿਹੜਾ ਜ਼ਰੂਰ ਦਬਾਇਆ ਕਰੋ। ਆਪਣੀ ਜਿਹੜੀ ਪਿਛਲੀ ਵੀਡੀਓ ਉਸ ਨੂੰ ਜਾ ਸਾਰੇ ਜਾਣੇ ਜਾ ਕੇ ਜ਼ਰੂਰ ਦੇਖੋ, ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਆਪਾਂ ਇੰਜੋਏ ਕੀਤਾ ਉਸ ਵੀਡੀਓ ਦੇ ਵਿੱਚ। ਤੇ ਹੋਰ ਜੀ ਤੁਹਾਨੂੰ ਪਤਾ ਹੀ ਹੈ ਕਿੰਨੇ ਦਿਨ ਹੋ ਗਿਆ ਬਾਰਿਸ਼ ਵਗੈਰਾ ਬਹੁਤ ਜ਼ਿਆਦਾ ਪੈ ਰਹੀ ਹੈ।
ਲੈ ਚਾਹ ਪੀ ਲਈ।
ਪੀਜ਼ਾ ਗਰਮ ਕਰ ਲਿਆ? ਹੈਂ, ਇੰਨੀ ਜਲਦੀ ਹੋ ਵੀ ਗਿਆ?
ਆ ਇੱਕ ਤਾਂ ਪੀਸ।
ਅੱਛਾ, ਕੁਰਸੀ ਤੇ ਬਹਿ ਤੇ
ਲੈ ਦੀਦੀ ਪਹਿਲੇ ਬੈਠ ਚੁੱਕਦੇ ਆ।
ਨਹੀਂ, ਮੈਂ ਮੇਰਾ ਨਾ ਦਿਲ ਕਾਹਲਾ ਜਿਹਾ ਪੈਣ ਡਿਆ। ਮੈਨੂੰ ਮੰਮੀ ਨੇ ਮੰਮੀ ਨੇ ਮੈਨੂੰ ਰਾਤੀ ਕਹਿ ਦਿੱਤਾ, ਮੇਰਾ ਦਿਲ ਕਾਹਲਾ ਜਿਹਾ ਪੈਣ ਲੱਗ ਪਿਆ ਵੀ ਆਹ ਕਿਉਂ ਨਾ ਮੈਂ ਗੱਦੇ ਚੱਕ ਕੇ ਇੱਕ ਵਾਰੀ ਝਾੜ ਹੀ ਲਵਾਂ।
ਤੇ ਮੈਂ ਪਹਿਲਾਂ ਚਾਹ ਪੀ ਲੈਂਦੀ।
ਮੈਂ ਕਿਹਾ ਵੀ ਉੱਦੇ ਆਏ ਸੀ, ਜਿੱਦੇ ਉੱਦੇ ਆ ਕੇ ਝਾੜੇ ਸੀਗੇ, ਮੈਂ ਫਿਰ ਝਾੜ ਲਈਏ ਹੁਣ।
ਪਹਿਲਾਂ ਚਾਹ ਪੀ ਲੈਂਦੇ, ਹੁਣ ਹੁਣ ਕਰਨੀ।
ਤੇ ਲਓ ਜੀ ਅੱਜ ਹਨਾ ਆਪਣਾ ਪੈਣ ਲੱਗ ਪਿਆ ਦਿਲ ਘਾਊ ਮਾਊ ਜਿਹਾ ਕਰਨ ਲੱਗ ਪਿਆ। ਪਤਾ ਕਿਉਂ? ਕਿਉਂਕਿ ਸਲਾਬ ਦਾ ਕਰਕੇ ਆਪਾਂ ਨੂੰ ਹੋ ਗਿਆ ਕਿ ਕਿਉਂ ਨਾ ਆਪਾਂ ਇੱਕ ਵਾਰੀ ਰੂਮ ਦੀ ਚਕਾ ਚੱਕ ਸਾਫ ਸਫਾਈ ਜਿਹੜੀ ਹੈਗੀ ਉਹ ਕਰ ਲਈਏ। ਇਸ ਕਰਕੇ ਆਪਾਂ ਗੱਦੇ ਜਿਹੜੇ ਚੱਕ ਦਿੱਤੇ ਨੇ, ਹੁਣ ਆਪਾਂ ਚਾਦਰ ਚੱਕ ਲਈਏ।
ਚਾਹ ਪੀ ਲਓ, ਹੁਣ ਮੈਂ ਗਰਮ ਕਰਾਂ।
ਤੁਸੀਂ ਦੇਖ ਹੀ ਸਕਦੇ ਵੈਸੇ ਤੇ ਸਾਰਾ ਕੁਝ ਕਲੀਨ ਹੀ ਆ, ਬਟ ਐਂ ਆ ਕਿ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਕਿ ਹੋ ਜਾਂਦਾ ਹੈ ਕਿ ਕਿਉਂਕਿ ਹੁਣ
ਚਾਹ ਪੀ ਲੈ ਪਹਿਲਾਂ।
ਪੀਣੀ ਆ। ਮੈਂ ਕਿਹਾ ਵੀ ਥੋੜੀ ਸਾਫ ਸਫਾਈ ਕਰ ਲਈ ਜਾਵੇ ਇੱਕ ਵਾਰੀ, ਗੱਦੇ ਗੁੱਦੇ ਝਾੜ ਪੂੰਝ ਕੇ ਤੇ ਬੈੱਡ ਬੁੱਡ ਇੱਕ ਵਾਰੀ ਸਾਫ਼ ਕਰ ਲਿੱਤਾ ਜਾਵੇ, ਤਾਂ ਕਿ ਜੋ ਕੀੜੀਆਂ ਵਗੈਰਾ ਉੱਤੋਂ ਆਉਂਦੀਆਂ ਨੇ, ਤੇ ਤੁਹਾਨੂੰ ਪਤਾ ਹੀ ਹੈ ਛੱਤ ਵਗੈਰਾ ਜਦੋਂ ਥੋੜ੍ਹੀ ਥੋੜ੍ਹੀ ਸੈਮਦੀ ਵਗੈਰਾ ਨਾ, ਫਿਰ ਕੀੜੀਆਂ ਵਗੈਰਾ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ। ਤੇ ਆਪਾਂ ਤਾਂ ਕਰਕੇ ਅੱਜ ਆਪਾਂ ਏਸੀ ਵੀ ਪੂਰਾ ਬੰਦ ਨਹੀਂ ਕੀਤਾ ਹੈਗਾ, ਉਹ ਵੀ ਵਿਚਾਰਾ ਖੁੱਲ੍ਹਾ ਫਿਰਨ ਡਿਆ। ਉਹ ਮੈਂ ਕਿਹਾ ਚੱਲ ਤੈਨੂੰ ਵੀ ਹਵਾ ਲੱਗ ਜੂ ਥੋੜ੍ਹੀ। ਤੇ ਲਓ ਜੀ ਆਪਾਂ ਚੱਕ ਦਿੱਤੇ ਗੱਦੇ, ਹੁਣ ਆਪਾਂ ਪੀਣ ਲੱਗੇ ਹਾਂ ਚਾਹ। ਚਾਹ ਪੀ ਕੇ, ਵੈਸੇ ਅਜੇ ਪੌਣੇ ਅੱਠ ਵਜੇ ਦਾ ਟਾਈਮ ਆ। ਟੂਟੀ ਆ ਗਈ? ਆਈ ਨਹੀਂ ਅਜੇ?
ਲੈ ਲਓ।
ਮੈਂ ਨਹੀਂ ਖਾਣੀ,
ਲੈ ਖਾ ਲਓ ਦੀਦੀ, ਥੋੜਾ ਜਿਹਾ।
ਮੇਰਾ ਨਹੀਂ ਖਾਣੀ, ਮੈਂ ਤਾਂ ਰੋਟੀ ਖਾਊਂਗੀ ਰੱਜ ਕੇ। ਜੇ ਪੀਣ ਲੱਗੇ ਆ ਚਾਹ, ਕੁੱਟ ਕੁੱਟ ਚਾਹ ਜਿਹੜੀ ਆ ਹੋ ਜਾਵੇ। ਪਹਿਲਾਂ ਮੈਂ ਖਾ ਲਿਆ ਆਣ ਕੇ ਗੱਬੂ ਗੋਸਾ, ਗੱਬੂ ਗੋਸਾ। ਪਹਿਲਾਂ ਆਪਾਂ ਖਾ ਲਏ ਜੇ ਇੱਕ ਫਰੂਟ ਸਵੇਰੇ ਸਵੇਰੇ, ਤੇ ਕਿਉਂਕਿ ਦਿਲ ਬਹੁਤ ਨਾ ਜਿਹੜਾ ਪ੍ਰਸੰਨ ਜਿਹਾ ਹੋਇਆ ਪਿਆ, ਪਤਾ ਨਹੀਂ ਕਿਹੜੀ ਗੱਲੋਂ। ਲਓ ਜੀ ਪੀ ਲਈ ਆਪਾਂ ਚਾਹ, ਹੁਣ ਕਰਦੇ ਆ ਸਾਫ ਸਫਾਈਆਂ। ਗਲਾਸ ਦਿੱਤੇ ਆ ਰੱਖ। ਪਿਆ ਹੋਇਆ ਬਹੁਤ ਜ਼ਿਆਦਾ ਗਾਹ ਪਿਆ ਹੋਇਆ, ਗਾਹ ਹੀ ਗਾਹ ਆ।
ਆਲੂ ਕਿੰਨਾ ਠੀਕ ਹੈ?
ਹੂੰ
ਖਾਣਾ।
ਅਤੇ ਹਾਂਜੀ, ਬਰਸਾਤ ਦਾ ਕਰਕੇ ਜਿਹੜਾ ਆਪਣਾ ਰੂਮ ਆ ਹੈ ਨਾ, ਕਾਫੀ ਜ਼ਿਆਦਾ ਇੱਕ ਸਾਈਡ ਤੋਂ ਚੋਂਦਾ ਵਗੈਰਾ ਸੀਗਾ ਅਤੇ ਉਹਦਾ ਕਰਕੇ ਹੈ ਨਾ ਫਿਰ ਸਲਾਬ ਵਗੈਰਾ ਕਾਫੀ ਜ਼ਿਆਦਾ ਹੋ ਗਈ ਸੀ। ਆਪਾਂ ਕਿਹਾ ਕਿਉਂ ਨਾ ਕਿ ਇਹਦੀ ਕਲੀਨਿੰਗ, ਜਿਹੜੀ ਡੀਪ ਕਲੀਨਿੰਗ ਆ, ਉਹ ਕੀਤੀ ਜਾਵੇ। ਅਤੇ ਵੈਸੇ ਤਾਂ ਅਸੀਂ ਕੀਤੀ ਸੀਗੀ, ਇੱਕ ਦਿਨ ਅੱਗੇ ਵੀ ਕੀਤੀ ਸੀ, ਆ ਦੋ ਤਿੰਨ ਦਿਨ ਹੋ ਗਏ ਪਹਿਲਾਂ ਕੀਤੀ ਸੀਗੀ। ਅਤੇ ਬਟ ਅਸੀਂ ਪਹਿਲਾਂ ਆਹ ਅਲਮਾਰੀ ਵਗੈਰਾ ਜਿਹੜੀ ਹੈਗੀ ਸੀ ਨਾ, ਉੱਪਰੋਂ ਝਾੜੀਆਂ ਨਹੀਂ ਸੀਗੀਆਂ, ਕੁਛ ਹੋਰ ਨਹੀਂ ਸੀ ਕੀਤਾ, ਬਸ ਉਹਨੇ ਕਿ ਬੈੱਡ ਦਾ ਹੀ ਬੈੱਡ ਦੀ ਸਾਫ਼ ਸਫਾਈ ਕੀਤੀ ਸੀਗੀ। ਅਤੇ ਫਿਰ ਨਾ ਰਾਤੀ ਰਾਤੀ ਪਤਾ ਨਹੀਂ ਕਿਉਂ ਸੀ, ਹਾਂ, ਉਹ ਸੱਪ ਦੀਆਂ ਗੱਲਾਂ ਅਸੀਂ ਕਰਦੇ ਪਏ ਸੀਗੇ। ਅਤੇ ਸੱਪ ਤੋਂ ਹੀ ਜ਼ਿਆਦਾ ਹੈ, ਮੰਮੀ ਕਹਿੰਦੇ ਕਿ ਤੁਸੀਂ ਆਪਣੇ ਬੈੱਡ ਵਗੈਰਾ ਜਿਹੜੇ ਹੈਗੇ ਸੀ ਉਹ ਝਾੜ ਲੈਣੇ ਸੀਗੇ। ਅਤੇ ਅਸੀਂ ਗੱਲਾਂ ਕਰਦੇ ਪਏ ਸੀਗੇ ਇੱਦਾਂ ਹੀ ਕਿ ਅੱਜ ਕੱਲ੍ਹ ਵੀ ਹਰ ਇੱਕ ਨੂੰ ਸੱਪ ਜਿਹੜਾ ਹੈਗਾ ਆ ਹੈ ਨਾ, ਵੀ ਬਹੁਤ ਜ਼ਿਆਦਾ ਸੱਪ ਨਿਕਲਦੇ ਪਏ ਨੇ ਹੈ ਨਾ ਬਰਸਾਤਾਂ ਦਾ ਕਰਕੇ, ਅਤੇ ਹੋਰ ਵੀ ਕੀੜੇ ਮਕੌੜੇ ਜਿਹੜੇ ਹੈਗੇ ਨੇ ਉਹ ਕਿੰਨੇ ਨਿਕਲਦੇ ਪਏ ਨੇ। ਅਤੇ ਤਾਂ ਕਰਕੇ ਫਿਰ ਮੰਮੀ ਨੇ ਮੈਨੂੰ ਅਚਾਨਕ ਮੇਰੇ ਦਿਮਾਗ ਦੇ ਵਿੱਚ ਲੈ ਆਂਦਾ ਅਤੇ ਆਪਾਂ ਜਿਹੜਾ ਹੈਗਾ ਸੀਗਾ ਉਹ ਡੀਪ ਕਲੀਨਿੰਗ ਆਪਾਂ ਕਰਨੀ ਸ਼ੁਰੂ ਕਰ ਦਿੱਤੀ। ਅਤੇ ਇੱਥੇ ਆਪਾਂ ਚਾਹ ਪਾਣੀ ਪੀ ਕੇ ਅਤੇ ਅਜੇ ਪੌਣੇ ਕੁ ਅੱਠ ਵਜੇ ਦਾ ਟਾਈਮ ਸੀਗਾ, ਮੈਂ ਕਿਹਾ ਕਿ ਲੈ ਆਪਾਂ ਰੂਮ ਦੀ ਡੀਪ ਕਲੀਨਿੰਗ ਜਿਹੜੀ ਹੈਗੀ ਉਹ ਕਰ ਲੈਂਦੇ ਹੈਗੇ ਆ। ਅਤੇ ਕਿਉਂਕਿ ਬਹੁਤ ਜ਼ਿਆਦਾ ਡਸਟਿੰਗ ਸੀਗੀ ਅਲਮੀਰਾ ਵਗੈਰਾ 'ਤੇ ਅਤੇ ਜਾਲੇ ਵਗੈਰਾ ਵੀ ਕਾਫੀ ਜ਼ਿਆਦਾ ਲੱਗੇ ਹੋਏ ਸੀਗੇ। ਅਤੇ ਕਿਉਂਕਿ ਬਰਸਾਤਾਂ ਦੇ ਵਿੱਚ ਆਲਰੇਡੀ ਜਾਲੇ ਵਗੈਰਾ ਜਿਹੜੇ ਹੈਗੇ ਨੇ ਉਹ ਲੱਗ ਜਾਂਦੇ ਨੇ ਹੈ ਨਾ, ਅਤੇ ਕਿਉਂਕਿ ਮੱਛਰ ਵਗੈਰਾ ਕਾਫੀ ਜ਼ਿਆਦਾ ਹੋ ਜਾਂਦਾ ਹੈ, ਤਾਂ ਕਰਕੇ ਜਿੱਥੇ ਹੁਣ ਪਾਣੀ ਵਗੈਰਾ ਖਲੋਂਦਾ ਆ ਹੈ ਨਾ। ਅਤੇ ਇੱਕ ਆਪਣੀ ਜਿਹੜੀ ਛੱਤਾਂ ਆ ਉਹ ਕੱਚੀਆਂ ਨੇ, ਅਤੇ ਤਾਂ ਕਰਕੇ ਉਹਨਾਂ ਦਾ ਕਰਕੇ ਵੀ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਛੱਤਾਂ 'ਤੇ ਜਿਹੜੇ ਜਾਲੇ ਨੇ ਉਹ ਜਲਦੀ ਲੱਗ ਜਾਂਦੇ ਨੇ ਘਰਾਂ ਦੇ ਵਿੱਚ ਹੈ ਨਾ। ਫਿਰ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਡੀਪ ਕਲੀਨਿੰਗ ਜਿਹੜੀ ਹੈਗੀ ਰੂਮ ਦੀ ਕਰ ਦਿੰਦੇ ਹੈਗੇ ਆ। ਅਤੇ ਫਿਰ ਜੀ ਮੈਂ ਸਾਰੇ ਕਿਤੇ ਹੈ ਨਾ ਮਿੱਟੀ ਵਗੈਰਾ ਝਾੜੀ ਅਤੇ ਇੱਕ ਆਪਣੇ ਕੀੜੀਆਂ ਬਹੁਤ ਜ਼ਿਆਦਾ ਨਿਕਲ ਆਈਆਂ, ਬਹੁਤ ਜ਼ਿਆਦਾ ਕੀੜੀਆਂ ਸੀਗੀਆਂ ਛੱਤ ਦੇ ਉੱਪਰ ਅਤੇ ਉਹ ਮਿੱਟੀ ਬਹੁਤ ਜ਼ਿਆਦਾ ਕੇਰਦੀਆਂ ਨੇ। ਅਤੇ ਫਿਰ ਜੀ ਆਪਾਂ ਗੱਦੇ ਵਗੈਰਾ ਜਿਹੜੇ ਸੀਗੇ ਉਹਨਾਂ ਨੂੰ ਚੰਗੀ ਤਰ੍ਹਾਂ ਝਾੜਿਆ। ਅਤੇ ਆਹ ਦੇਖੋ, ਮੈਂ ਨਾ ਇੱਥੇ ਪਤਾ ਨਹੀਂ ਕੀ ਰੱਖਿਆ ਹੋਇਆ ਸੀ, ਕੁਛ ਮਿੱਠਾ ਪਿਆ ਸੀਗਾ, ਮਿੱਠੇ ਨੂੰ ਮੈਂ ਢੱਕਿਆ ਹੋਇਆ ਸੀਗਾ, ਹਾਂ, ਖੰਡ ਪਈ ਹੋਈ ਸੀਗੀ। ਅਤੇ ਕਾਫੀ ਜ਼ਿਆਦਾ ਐਤਕੀ ਆਪਾਂ ਖੰਡ ਲੈ ਆਂਤੀ, ਅਤੇ ਕਿਉਂਕਿ ਮੈਂ ਕਿਹਾ ਕਿ ਬਾਰ ਬਾਰ ਫਿਰ ਆਪਣੇ ਸ਼ੋਪ 'ਤੇ ਨਾ ਜਾਣਾ ਪਵੇ, ਫਿਰ ਮੈਂ ਇੱਕੇ ਵਾਰੀ ਐਤਕੀ ਜਿਹੜਾ ਹੈਗਾ ਨਾ ਸੌਦਾ ਸਾਰੇ ਘਰ ਦਾ ਉਹ ਮੈਂ ਸਾਰਾ ਇੱਕੇ ਵਾਰੀ ਲੈ ਆਂਦਾ ਹੈਗਾ ਆ। ਅਤੇ ਫਿਰ ਜੀ ਆਪਾਂ ਹੈ ਨਾ, ਅਤੇ ਜਿਹੜੀ ਖੰਡ ਮੈਂ ਰੱਖੀ ਹੋਈ ਸੀ ਅਤੇ ਇਸ 'ਤੇ ਵੀ ਬਹੁਤ ਜ਼ਿਆਦਾ ਕੀੜੀਆਂ ਜਿਹੜੀਆਂ ਹੈਗੀਆਂ ਸੀ, ਵਿੱਚ ਤਾਂ ਨਹੀਂ ਗਈਆਂ ਹੈਗੀਆਂ, ਕਿਉਂਕਿ ਮੈਂ ਇਸ ਦੀ ਝਾੜ ਝੰਬ ਬਾਅਦ ਵਿੱਚ ਕੀਤੀ, ਵਿੱਚ ਤਾਂ ਨਹੀਂ ਗਈਆਂ ਹੈਗੀਆਂ, ਬਾਹਰ ਬਾਹਰ ਹੀ ਨੇ, ਉੱਪਰ ਉੱਪਰ ਘੁੰਮਦੀਆਂ ਸੀਗੀਆਂ। ਅਤੇ ਕਿਉਂਕਿ ਛੱਤ ਤੋਂ ਡਿੱਗੀਆਂ ਸੀਗੀਆਂ ਤਾਂ ਕਰਕੇ, ਅਤੇ ਛੱਤ ਵੀ ਫਿਰ ਆਪਾਂ ਝਾੜੀ ਅਤੇ ਸਾਰੀ ਡੀਪ ਕਲੀਨਿੰਗ ਉੱਪਰ ਉੱਪਰ ਮੈਂ ਪਹਿਲਾਂ ਕਰ ਲਈ ਸੀਗੀ। ਅਤੇ ਫਿਰ ਮੈਂ ਕਿਹਾ ਚਲੋ ਅਲਮੀਰਾ ਵਗੈਰਾ ਝਾੜ ਕੇ ਹੁਣ ਬੈੱਡ ਜਿਹੜਾ ਹੈਗਾ, ਬੈੱਡ ਦੀ ਵੀ ਡੀਪ ਕਲੀਨਿੰਗ ਇੱਕ ਵਾਰੀ ਕੱਪੜਾ ਮਾਰ ਕੇ ਹੈ ਨਾ, ਗਿੱਲਾ ਅਤੇ ਸਿੱਲਾ ਜਿਹਾ ਕੱਪੜਾ ਮਾਰ ਕੇ, ਅਤੇ ਉਹਦੇ ਨਾਲ ਇਹ ਹੋਊਗਾ ਜਿਹੜਾ ਮਿੱਟੀ ਘੱਟਾ ਹੋਊਗਾ ਫਿਰ ਝੜ ਜਾਂਦਾ ਹੈ ਨਾ। ਅਤੇ ਕੱਪੜਾ ਜਿਹੜੀਆਂ ਕੰਧਾਂ ਸੀਗੀਆਂ ਉਹ ਵੀ ਮੈਂ ਕੱਪੜੇ ਨਾਲ ਸਾਫ਼ ਕੀਤੀਆਂ ਅਤੇ ਮੈਂ ਕਿਹਾ ਲਿਆਓ ਇਹਨਾਂ ਨੂੰ ਵੀ ਸਾਫ਼ ਕਰ ਦਿੰਦੇ ਹੈਗੇ ਆ।
ਅਤੇ ਕਿਉਂਕਿ ਇਹਨਾਂ 'ਤੇ ਜਿਹੜੀ ਮਿੱਟੀ ਵਾਟੀ ਲੱਗੀ ਹੋਊਗੀ ਉਹ ਸਾਫ਼ ਹੋ ਜਾਊਗੀ, ਕਿਉਂ ਮੈਂ ਜਿਹੜੇ ਪਾਣੀ ਦੇ ਦਾਗ ਹੁੰਦੇ ਆ ਹੈ ਨਾ, ਉਹ ਤਾਂ ਆਲਰੇਡੀ ਰਹਿੰਦੇ ਆ ਹੈ ਨਾ, ਅਤੇ ਝਰਾਲਾਂ ਜਿਹੀਆਂ ਸੀਗੀਆਂ ਅਤੇ ਮੈਂ ਵੀ ਸਾਫ਼ ਕਰਨ ਲੱਗ ਪਈ। ਅਤੇ ਇਸ ਤਰ੍ਹਾਂ ਹੀ ਆਪਾਂ ਜਿਹੜੀ ਪਹਿਲਾਂ ਮੈਂ ਰਸੋਈ ਦੀ ਇੱਕ ਦਿਨ ਪਹਿਲਾਂ ਨਾ ਸਾਡੇ ਚੂਹਾ ਵੜ ਗਿਆ ਸੀਗਾ ਰਸੋਈ ਦੇ ਵਿੱਚ, ਅਤੇ ਰਸੋਈ ਸਾਰੀ ਮੈਂ ਧੋਤੀ, ਸਾਰੀ ਉੱਪਰੋਂ ਥੱਲਿਓਂ ਸਾਰੀ ਕਲੀਨ ਕੀਤੀ ਅਤੇ ਜੋ ਸਾਰਾ ਸਮਾਨ ਮੈਂ ਇੱਕ ਦਿਨ ਬਾਹਰ ਕੱਢ ਛੱਡਿਆ। ਅਗਲੇ ਦਿਨ ਮੈਂ ਸਾਫ਼ ਸਫਾਈ ਕੀਤੀ, ਮੈਂ ਬਾਰਿਸ਼ ਦੇ ਵਿੱਚ ਹੀ ਸਾਫ਼ ਸਫਾਈ ਕੀਤੀ। ਬਰਾਂਡੇ ਦੇ ਵਿੱਚ ਆਪਾਂ ਸਮਾਨ ਜਿਹੜਾ ਹੈਗਾ ਸੀ ਉਹ ਆਪਣਾ ਰੱਖ ਲਿਆ ਸੀਗਾ ਰਾਤ ਨੂੰ, ਅਤੇ ਡੇ ਟਾਈਮ ਫਿਰ ਆਪਾਂ ਜੀ ਸਫਾਈ ਕਰ ਲਈ ਅਤੇ ਸੰਗਰਾਂਦ ਵਾਲੇ ਦਿਨ ਕੀਤੀ ਸੀਗੀ ਸਫਾਈ ਮੈਂ ਫਸਟ ਸਾਉਣ ਵਾਲੇ ਦਿਨ। ਅੱਜ ਹੈਗਾ ਤੀਜਾ ਸਾਉਣ। ਅਤੇ ਫਿਰ ਜੀ ਆਪਾਂ ਇੱਥੇ ਮੈਂ ਕਿਹਾ ਕਿ ਨਾ ਹੁਣ ਆਪਾਂ ਗੱਦੇ ਵਗੈਰਾ ਵਿਛਾ ਕੇ ਆਪਣੇ ਸਾਰੇ ਡੀਪ ਕਲੀਨਿੰਗ ਜਿਹੜੀ ਹੈਗੀ ਇਸ ਦੀ ਚੰਗੀ ਤਰ੍ਹਾਂ ਕਰ ਦਿੰਦੇ ਹੈਗੇ। ਬਰਸਾਤਾਂ ਦੇ ਵਿੱਚ ਕੌਣ ਕੌਣ ਕਰਦਾ ਹੁੰਦਾ ਸਾਫ਼ ਸਫਾਈਆਂ, ਕਮੈਂਟ ਸੈਕਸ਼ਨ ਵਿੱਚ ਸਾਰੇ ਜਣੇ ਜ਼ਰੂਰ ਕਮੈਂਟ ਕਰਿਓ ਅਤੇ ਆਪਣੀ ਜਿਹੜੀ ਪਿਛਲੀ ਵੀਡੀਓ ਸਾਰੇ ਜਣੇ ਜ਼ਰੂਰ ਦੇਖਿਓ। ਅਤੇ ਸਾਰੇ ਕੁਛ ਨਾ ਕੁਛ ਮਿੱਠਾ ਬਣਾਉਂਦੇ ਹੁੰਦੇ ਆ, ਬਟ ਆਪਾਂ ਵੀ ਮਿੱਠਾ ਵੀ ਬਣਾਉਣਾ ਆ ਅਜੇ, ਬਟ ਥੋੜ੍ਹੇ ਜਿਹੇ ਨਾ ਠੀਕ ਨਹੀਂ ਸੀਗੇ ਅਤੇ ਤਾਂ ਕਰਕੇ ਮੈਂ ਕਿਹਾ ਕਿ ਚਲੋ ਮਿੱਠਾ ਜਿਹੜਾ ਆ ਉਸ ਨੂੰ ਸਕਿੱਪ ਕਰ ਦਿੱਤਾ ਅਤੇ ਆਪਾਂ ਜਿਹੜੀਆਂ ਸਨੈਕਸ ਸੀਗੇ ਲੂਣ ਵਾਲੇ ਇੱਕ, ਕਿਉਂਕਿ ਜੁਨੀ ਦੇ ਮਾਮੀ ਜੀ ਆਏ ਹੋਏ ਆ, ਤਾਂ ਕਰਕੇ ਫਿਰ ਆਪਾਂ ਸਨੈਕਸ ਵਗੈਰਾ ਹੀ ਬਣਾਏ ਸੀਗੇ। ਅਤੇ ਹੋਰ ਆਪਾਂ ਡੇਲੀ ਕੁਛ ਨਾ ਕੁਛ ਲੈ ਆਈਦਾ ਹੈ ਚਲੋ ਖਾਣ ਪੀਣ ਵਾਸਤੇ ਤਾਂ। ਅਤੇ ਫਿਰ ਜੀ ਇੱਥੇ ਆਪਾਂ ਕਹਿ ਕੇ ਲਿਆਓ ਹੈ ਨਾ, ਅਤੇ ਉਹਨਾਂ ਨੇ ਚਲੇ ਜਾਣਾ ਸੀਗਾ, ਅਤੇ ਬਟ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਡੀਪ ਕਲੀਨਿੰਗ ਕਰ ਲਈਏ ਹੈ ਨਾ ਹੁੰਦੇ ਹੁੰਦੇ, ਕਿਉਂਕਿ ਜੇ ਲਾ ਲਓ ਕੋਈ ਕੰਮ ਧੰਦਾ ਹੋਊਗਾ, ਚਲੋ ਉਹ ਅਲੱਗ ਕਰ ਦਿੰਦੇ ਨੇ ਹੈ ਨਾ ਆਪਣੇ। ਅਤੇ ਫਿਰ ਜੀ ਆਪਾਂ ਇਸ ਤਰ੍ਹਾਂ ਸਾਫ਼ ਸਫਾਈ ਕਰ ਲਈ, ਕਿਉਂਕਿ ਇੱਕ ਸਹਾਰਾ ਜਿਹਾ ਹੋ ਜਾਂਦਾ ਹੈਗਾ ਹੈ ਨਾ। ਅਤੇ ਜਦੋਂ ਕੋਈ ਘਰ ਦੇ ਵਿੱਚ ਇੱਕ ਮੈਂਬਰ ਹੋਰ ਹੋਵੇ ਹੈ ਨਾ, ਫਿਰ ਹੋਰ ਉਸ ਤੋਂ ਬੈਟਰ ਹੁੰਦਾ ਹੈ ਕਿ ਯਾਰ ਵੀ ਉਤਸ਼ਾਹ ਜਿਹਾ ਜਾਗਦਾ ਕਿ ਹਾਂ ਕਿ ਨਾਲ ਲੱਗ ਅਸੀਂ ਕੰਮ ਕਰ ਲਈਏ ਹੈ ਨਾ। ਅਤੇ ਇੱਕ ਦੂਜੇ ਦਾ ਉਤਸ਼ਾਹ ਹੋਵੇ ਤਾਂ ਹਮੇਸ਼ਾ ਜਿਹੜਾ ਕੰਮ ਉਹ ਛੇਤੀ ਨਿਬੜਦਾ ਹੈ ਨਾ। ਅਤੇ ਭਾਵੇਂ ਉਹ ਕਰੇ ਕੱਖ ਵੀ ਨਾ, ਬਟ ਫਿਰ ਵੀ ਆਪਾਂ ਨੂੰ ਹੁੰਦਾ ਹੈ ਕਿ ਬਟ ਯਾਰ ਹਾਂ ਵੀ ਕੋਲੇ ਤਾਂ ਬੈਠਾ, ਆਪਣੇ ਗੱਲਾਂ ਬਾਤਾਂ ਆਪਾਂ ਕਰੀ ਜਾਂਦੇ ਸੀਗੇ ਨਾਲ ਨਾਲ, ਅਤੇ ਨਾਲ ਨਾਲ ਆਪਾਂ ਜਿਹੜੀ ਰੂਮ ਦੀ ਸਾਫ਼ ਸਫਾਈ ਸੀ ਉਹ ਕਰੀ ਜਾਂਦੇ ਸੀਗੇ। ਅਤੇ ਕੱਲ੍ਹ ਅਸੀਂ ਪਹਿਲਾਂ ਪੀਜ਼ਾ ਲੈ ਕੇ ਆਏ ਸੀਗੇ ਅਤੇ ਆਪਾਂ ਗਏ ਸੀਗੇ ਟਾਹਲੀਆਣਾ ਸਾਹਿਬ ਮੱਥਾ ਟੇਕਣ, ਅਤੇ ਫਿਰ ਉੱਥੋਂ ਆਪਾਂ ਜੁਨੀ ਨੂੰ ਨਾਲ ਲੈ ਆਏ ਸੀਗੇ ਅਤੇ ਜੁਨੀ ਨੂੰ ਨਾਲ ਆਉਂਦੇ ਆਉਂਦੇ ਫਿਰ ਆਪਾਂ ਵੀ ਖਾਣ ਪੀਣ ਵਾਸਤੇ ਵੀ ਚੀਜ਼ ਜਿਹੜੀ ਹੈਗੀ ਸੀ ਲੈ ਆਏ ਸੀ। ਅਤੇ ਅੱਜ ਵੀ ਆਪਾਂ ਜਾਵਾਂਗੇ ਕਿਤੇ, ਅਤੇ ਬਟ ਆਪਾਂ ਕਹਿ ਕੇ ਪਹਿਲਾਂ ਘਰ ਦੀ ਸਾਫ਼ ਸਫਾਈ ਕਰ ਲਈਏ, ਸਾਫ਼ ਸਫਾਈ ਕਰਨ ਤੋਂ ਬਾਅਦ ਵਿੱਚ ਫਿਰ ਦੇਖਦੇ ਹਾਂ ਕਿ ਆਪਾਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ ਹੈਗਾ। ਅਤੇ ਕਿਹੜੀਆਂ ਕਿਹੜੀਆਂ ਭੈਣਾਂ ਮੇਰੀਆਂ ਹੈ ਨਾ, ਜਿਨ੍ਹਾਂ ਦਾ ਕਿ ਗਰਮੀ ਤੋਂ ਇਹ ਮੌਸਮ ਤੋਂ ਦਿਲ ਕਾਹਲਾ ਪੈ ਜਾਂਦਾ ਹੈਗਾ ਹੈ ਨਾ। ਚਲੋ ਬਾਰਿਸ਼ ਵਧੀਆ ਹੁੰਦੀ ਹੈ, ਨਹੀਂ ਕਿ ਵਧੀਆ ਨਹੀਂ ਹੁੰਦੀ ਹੈਗੀ। ਅਤੇ ਆਪਣੇ ਥੋੜ੍ਹੀ ਜਿਹੀ ਛੱਤਾਂ ਜਿਹੜੀਆਂ ਹੈਗੀਆਂ ਨੇ, ਤੁਹਾਨੂੰ ਪਤਾ ਹੀ ਹੈ ਕਿਰਾਏ ਦੇ ਘਰ ਦੇ ਵਿੱਚ ਰਹਿਣਾ ਕਿਹੜਾ ਸੌਖਾ ਹੁੰਦਾ ਆ, ਹੈ ਨਾ। ਅਤੇ ਤਾਂ ਕਰਕੇ ਚਲੋ ਥੋੜ੍ਹਾ ਜਿਹਾ ਇੰਨਾ ਸੀਗਾ ਕਿ ਚੋਂਦਾ ਪਿਆ ਸੀਗਾ ਅਤੇ ਬਟ ਇੰਨਾ ਕਿ ਜਿਹੜਾ ਆਪਣਾ ਰੂਮ ਸੀਗਾ ਹੈ ਨਾ, ਉਹ ਘੱਟ ਚੋਂਦਾ। ਬਰਾਂਡਾ ਵੀ ਜਿਹੜਾ ਹੈਗਾ ਨਾ, ਉਹ ਵੀ ਘੱਟ ਹੀ ਸਾਈਡਾਂ ਸਾਈਡਾਂ ਤੋਂ ਚੋਂਦਾ ਹੈ, ਬਹੁਤ ਜ਼ਿਆਦਾ ਚੋਂਦਾ ਹੈ ਬਟ। ਅਤੇ ਚਲੋ ਆਪਾਂ ਨੂੰ ਐਂ ਸੀਗਾ ਚਲੋ ਥੋੜ੍ਹੀ ਐਡਜਸਟਮੈਂਟ ਹੋ ਜਾਂਦੀ ਹੈਗੀ ਹੈ। ਅਤੇ ਫਿਰ ਜੀ ਚਲੋ ਹੋ ਗਿਆ। ਅਤੇ ਸਾਈਡਾਂ ਸਾਈਡਾਂ ਤੋਂ ਫਿਰ ਆਪਾਂ ਸਾਫ਼ ਸਫਾਈ ਥੋੜ੍ਹੀ ਕੋਠੇ ਦੇ ਉੱਪਰੋਂ ਵੀ ਕੀਤੀ ਹੈਗੀ ਆ। ਜੇ ਹੁਣ ਬਾਰਿਸ਼ ਵਗੈਰਾ ਆਊਗੀ ਤਾਂ ਫਿਰ ਘੱਟ ਚੋਊਗਾ, ਜੇ ਵਾਹਿਗੁਰੂ ਕਰੇ ਕਿ ਨਾ ਹੀ ਚੋਵੇ। ਅਤੇ ਆਪਾਂ ਉੱਪਰੋਂ ਵੀ ਸਾਫ਼ ਸਫਾਈ ਕਰ ਦਿੱਤੀ। ਇਹਦੇ ਘਾਹ ਵਗੈਰਾ ਹੈਗਾ ਸੀ, ਉਹ ਘਾਹ ਫੂਸ ਜਿਹਾ ਹੈਗਾ ਸੀਗਾ, ਉਹਦੀ ਵੀ ਸਾਫ਼ ਸਫਾਈ ਕਰ ਲਿੱਤੀ ਆਪਾਂ।
ਨਹੀਂ
ਲਓ ਜੀ, ਆਪਣੀ ਚਾਦਰ ਗਈ ਵੈਸ਼, ਹੁਣ ਬਸ ਥੋੜ੍ਹਾ ਰਹਿ ਗਿਆ ਤੇ ਇੱਧਰੋਂ ਵੀ ਸਾਰਾ ਆਪਣਾ ਕਲੀਨ ਹੋ ਗਿਆ। ਬਸ ਬਹੁਤ ਗਰਮੀ। ਅੰਦਰ ਦੀ ਸਾਰੀ ਡੀਪ ਕਲੀਨਿੰਗ ਕਰਨ ਤੋਂ ਬਾਅਦ ਵਿੱਚ ਫਿਰ ਜੀ ਆਪਾਂ ਆ ਗਏ ਸੀਗੇ ਆਪਣੀ ਲੌਬੀ, ਬਰਾਂਡੇ ਦੇ ਵਿੱਚ ਆ ਗਏ ਸੀਗੇ। ਅਤੇ ਆਹ ਵਾਲਾ ਜਿਹੜਾ ਝਾੜੂ ਆ ਮੈਂ ਤਾਂ ਲਿਆ ਸੀਗਾ ਕਿਉਂਕਿ ਇਹਦੇ ਨਾਲ ਜਾਲੇ ਵਗੈਰਾ ਜਿਹੜੇ ਬਹੁਤ ਚੰਗੀ ਤਰ੍ਹਾਂ ਸਾਫ਼ ਹੁੰਦੇ, ਫਿਰ ਲੱਗਦੇ ਵੀ ਨਹੀਂ ਜਲਦੀ ਹੈਗੇ। ਕਿਉਂਕਿ ਇੱਕ ਤਾਂ ਇਹਦੇ ਨਾਲ ਜਿਹੜੀਆਂ ਉਹ ਹੁੰਦੀਆਂ ਨਾ ਜਾਲੇ ਵਾਲੀਆਂ ਮੱਕੜੀਆਂ ਹੈ ਨਾ, ਵੀ ਉਹ ਵੀ ਥੱਲੇ ਡਿੱਗ ਡੁੱਗ ਪੈਂਦੀਆਂ। ਜੇ ਆਪਾਂ ਦੂਸਰੇ ਨਾਲ ਝਾੜਦੇ ਹਾਂ ਹੈ ਨਾ, ਤਾਂ ਉਹਦੇ ਨਾਲ ਮੱਕੜੀਆਂ ਜਿਹੜੀਆਂ ਹੈਗੀਆਂ ਉਹ ਹਟਦੀਆਂ ਨਹੀਂ ਹੈਗੀਆਂ, ਫਿਰ ਉਹ ਕਿਤੇ ਨਾ ਕਿਤੇ ਰਹਿ ਜਾਂਦੀਆਂ ਕਿਸੇ ਨਾ ਕਿਸੇ ਚੀਜ਼ 'ਚ, ਜਿਸ ਤਰ੍ਹਾਂ ਆ ਕਿ ਥੋੜ੍ਹੀ ਬਾਹਲੀ ਸੰਨ ਰਹੀ ਹੁੰਦੀ ਆ, ਉਹਦੇ ਵਿੱਚ ਵੜ ਵੁੜ ਜਾਂਦੀਆਂ ਹੈ ਨਾ। ਅਤੇ ਇਹਦੇ ਨਾਲ ਵੜਦੀਆਂ ਨਹੀਂ ਹੈਗੀਆਂ, ਇਹਦੇ ਨਾਲ ਫਿਰ ਹਰ ਕੋਈ ਵੀ ਚੀਜ਼ ਜਿਹੜੀ ਹੁੰਦੀ ਆ ਉਹ ਬਾਹਰ ਆ ਜਾਂਦੀ ਹੈ। ਅਤੇ ਇਸ ਨਾਲ ਜਿਹੜਾ ਸੀਮੈਂਟ ਵਗੈਰਾ ਸੀਗਾ ਨਾ ਉੱਤੇ ਕਿਰਦਾ ਪਿਆ, ਉਹ ਵੀ ਆਪਾਂ ਲਾਹ ਦਿੱਤਾ ਸੀਗਾ। ਅਤੇ ਫਿਰ ਜੀ ਆਪਾਂ ਇਹਦੇ ਨਾਲ ਹੀ ਝਾੜੂ ਲਾਉਣਾ ਸਟਾਰਟ ਕਰ ਦਿੱਤਾ। ਮੈਂ ਕਿਹਾ ਕਿ ਇਹਦੇ ਨਾਲ ਹੀ ਆਪਾਂ ਝਾੜੂ ਲਾਉਂਦੇ ਹੈਗੇ ਆ, ਅਤੇ ਕਿਉਂਕਿ ਜੇ ਮਿੱਟੀ ਵਗੈਰਾ ਹੋਊਗੀ ਸਾਰੀ ਨਿਕਲ ਆਉਂਦੀ ਹੈਗੀ ਆ ਅਤੇ ਵਧੀਆ ਤਰੀਕੇ ਨਾਲ ਜਿਹੜਾ ਝਾੜੂ ਆ ਵੱਜਦਾ ਹੈਗਾ ਹੈ। ਅਤੇ ਫਿਰ ਜੀ ਇਸ ਤੋਂ ਬਾਅਦ ਆਪਾਂ ਜਲਦੀ ਜਲਦੀ ਇੱਥੇ ਵੀ ਝਾੜੂ ਲਗਾਇਆ। ਉਹ ਵਾਲੀ ਜਿਹੜੀ ਚੀਜ਼ ਆ ਉੱਧਰ ਦੀ ਵੀ ਪਾਣੀ ਆ ਜਾਂਦਾ ਹੈ, ਕਿਉਂਕਿ ਉੱਥੇ ਨੀਵਾਂ ਵਾਲਾ ਆ, ਤਾਂ ਕਰਕੇ ਉੱਧਰ ਵੀ ਪਾਣੀ ਆ ਜਾਂਦਾ ਹੈਗਾ ਹੈ। ਅਤੇ ਫਿਰ ਜੀ ਆਪਾਂ ਉੱਥੇ ਵੀ ਉਹ ਕਰਦੇ ਪਏ ਸੀਗੇ। ਅਤੇ ਜਦੋਂ ਇਹ ਚੀਜ਼ਾਂ ਲਾ ਦਈਦੀਆਂ ਹੈ ਨਾ, ਤਾਂ ਫਿਰ ਪਾਣੀ ਨਹੀਂ ਆਉਂਦਾ ਹੈਗਾ ਇਹਦੇ ਨਾਲ। ਅਤੇ ਪਾਣੀ ਤਾਂ ਵੈਸੇ ਤਾਂ ਆਪਣੇ ਬਹੁਤ ਘੱਟ ਹੀ ਐਤਕੀ ਆਇਆ ਹੈਗਾ ਆ। ਅਤੇ ਜੋ ਪਹਿਲਾਂ ਮੀਂਹ ਪਿਆ ਸੀਗਾ ਨਾ, ਉਦੋਂ ਬਾਹਲਾ ਆਇਆ ਸੀਗਾ। ਅਤੇ ਉਦੋਂ ਫਿਰ ਮੈਨੂੰ ਥੋੜ੍ਹੀ ਐਡਜਸਟਮੈਂਟ ਕਰਨੀ ਵੀ ਇੰਨਾ ਕੁ ਚਲੋ ਆਪਾਂ ਲਾ ਲਈਦਾ ਆਪਣਾ ਦਿਮਾਗ ਵੀ ਹਾਂ ਵੀ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ ਕਰਕੇ ਨਾ, ਫਿਰ ਉੱਥੇ ਸੀਮੈਂਟ ਵਗੈਰਾ ਜਿਹੜਾ ਹੈਗਾ ਸੀਗਾ ਉਹ ਲਗਾ ਦਿੱਤਾ। ਅਤੇ ਹੁਣ ਉਹਦੇ ਨਾਲ ਪਾਣੀ ਨਹੀਂ ਆਉਂਦਾ ਹੈਗਾ। ਅਤੇ ਕਾਫੀ ਜਗ੍ਹਾ 'ਤੇ ਹੋਰ ਵੀ ਕਿਤੇ ਸੀਮੈਂਟ ਵਗੈਰਾ ਲਗਾਉਣ ਵਾਲਾ ਸੀ, ਆਪਾਂ ਉੱਥੇ ਵੀ ਲਗਾ ਦਿੱਤਾ। ਅਤੇ ਉਹਦੇ ਨਾਲ ਜਿਹੜਾ ਹੈਗਾ ਹੁਣ ਪਾਣੀ ਜਿਹੜਾ ਹੈਗਾ ਉਹ ਬਾਰਿਸ਼ ਦਾ ਜਿਹੜਾ ਹੈਗਾ ਅੰਦਰ ਨਹੀਂ ਆਉਂਦਾ ਹੈਗਾ। ਪਹਿਲਾਂ ਆ ਜਾਂਦਾ ਹੁੰਦਾ ਸੀਗਾ, ਦੋ ਕੁ ਵਾਰੀ ਇੱਦਾਂ ਹੋਇਆ ਕਿ ਪਾਣੀ ਅੰਦਰ ਆ ਜਾਂਦਾ ਸੀਗਾ।
ਤੇ ਹੁਣ ਅੱਗੇ ਨਾਲੋਂ ਕਾਫੀ ਠੀਕ ਆ। ਤੇ ਆਪਾਂ ਲਾਉਂਦੇ ਪਏ ਸੀਗੇ ਝਾੜੂ, ਤੇ ਅਜੂਨੀ ਦੇ ਮਾਮੀ ਕਰਦੇ ਪਏ ਸੀਗੇ ਬਾਹਰ ਪਾਠ, ਤੇ ਕਿਉਂਕਿ ਉਹਨਾਂ ਨੇ ਵੀ ਨਹਾ ਲਿਆ ਸੀਗਾ। ਤੇ ਮੈਂ ਨਹਾਤੀ ਤਾਂ ਮੈਂ ਵੀ ਸੀਗੀ ਸੁਬਾਹ ਸੁਬਾਹ, ਜਦੋਂ ਅਜੂਨੀ ਨੂੰ ਚੜਾਉਣ ਜਾਂਦੀ ਹੁੰਦੀ, ਮੈਂ ਉਸ ਤੋਂ ਪਹਿਲਾਂ ਨਹਾ ਲੈਂਦੀ ਹੁੰਦੀ ਹਾਂ। ਤੇ ਫਿਰ ਜੀ ਮੈਂ ਕਿਹਾ ਕਿ ਚਲੋ ਨਹਾ ਕੇ ਤੇ ਫਿਰ ਆਪਾਂ ਅਜੂਨੀ ਨੂੰ ਇੱਥੇ ਚੜ੍ਹਾ ਚੜੂ ਆਏ ਸੀਗੇ। ਤੇ ਅਜੂਨੀ ਦੇ ਕੰਮ, ਸਕੂਲ ਦਾ ਕੰਮ ਜਿਹੜਾ ਹੈਗਾ ਸੀ, ਫਿਨਿਸ਼ ਹੋ ਗਿਆ ਸੀਗਾ। ਤੇ ਫਿਰ ਮੈਂ ਕਿਹਾ ਜੀ ਲਿਆਓ ਆਪਾਂ ਕਰ ਲੈਂਦੇ ਹਾਂ, ਆਪਾਂ ਸਾਫ਼ ਸਫਾਈ ਘਰ ਦੀ ਕਰ ਲੈਂਦੇ ਹਾਂ। ਚਲੋ ਜੀ, ਮਿਲਦੇ ਕਿਸੇ ਨੈਕਸਟ ਵੀਡੀਓ ਨਾਲ।